ਇਹ ਹੁਣੇ ਪੰਜਾਬ ਸਰਕਾਰ ਦੀ ਨਸ਼ਾ ਰੋधी ਮੁਹਿੰਮ ਦੇ ਡਰਗ ਅਗੇਂਸਟ ਬਿਲਕੁਲ ਨੌਨ ਰੋਲਵਸ ਇਪੋਰਟਰੀ ਨੂੰ ਉਸਿਲ ਬਾਰੇ ਮਿਲਿਆ ਜਦੋਂ ਮਾਨਯੋਗ ਐਸਐਸਪੀ ਮੈਡਮ ਅਸ਼ਵੀਨ ਘੋਟਿਆਲ ਐਸਐਸਪੀ ਸ਼ਿਵਾਰਾਮਿੰਦਰ ਸਿੰਘ ਐਸਪੀ ਇਨਵੈਸਟੀਗੇਸ਼ਨ ਨਿਸ਼ਾਨਗੇਸ਼ ਦੇ ਥਾਣਾ ਕਮਾਂਡਿੰਗ ਪੁਲਿਸ ਥਾਣਾ ਦੇ ਐਸਐਸਟੀਓ ਨਾਮਯੁਕਤ ਕੁਰਾ ਸਿੰਘ ਨੇ ਇੱਕ ਵਿਅਕਤੀ ਨੂੰ ਆਈ 20 ਕਾਰ ਵਿੱਚ ਕਮੋਸ਼ੋ ਬੈਨਟੀ ਦੀ 255 ਗ੍ਰਾਮ ਹੈ ਰੁਸਮੀ ਕੁੜਕਾ ਕਿ ਪਰਤਾਸ ਸੁਕੀਤਾ ਇਹ ਗੱਲ ਯਪ ਨਾਰਿਕਾ ਬਰਾਂਧੀ ਹੈ ਮਸ਼ਹੂਰ ਗਾਮਕੀ ਹੈ ਤੇ ਇਸ ਨਾਲ ਅਸੀਂ ਹਾਲ ਬੈਗੀ ਇਹ ਜਿਹੜੀ ਸਾਡੀ ਮੁਹਿੰਮ ਹੈ ਮਸ਼ਹੂਰ ਦੇ ਖਰਾਬਤੀ ਲਗਾਤਾਰ ਜਲਦੀ ਦਵੇਗੀ ਇਸੇ ਤਰ੍ਹਾਂ ਇਹ ਵੀ ਸਭ ਨੂੰ ਇਹੀ ਮੇਰੀ ਪੀਲ ਹੈ ਕਿ ਜਿਹੜਾ ਨਸ਼ਾ ਵੇਚਣ ਵਾਲਾ ਉਹਨੂੰ ਬਿਲਕੁਲ ਸਾਡੇ ਕੋਲੋਂ ਬਾਹਰ ਨਹੀਂ ਗਿਆ ਉਹ ਨਸ਼ਾ ਦੇ ਘਰ ਬੰਦ ਕਰ ਦਵੇ ਜਿਸ ਤਰ੍ਹਾਂ ਅਸੀਂ ਇਸ ਨੂੰ ਹੁਣ ਜਿਹੜਾ ਇਹ ਸਾਡੇ ਕਾਬੂ ਆਇਆ ਅਸੀਂ ਇਹ ਗੇਸਟ੍ਰੇ ਨੈਸ਼ਨ ਇਨਵੈਸਟੀਗੇਸ਼ਨ ਕਰਾਂਗੇ ਜਿਹੜੀ ਜਿਹੜੀ ਇਹਦੀ ਪੂਰਾ ਚੈੱਕਅਪ ਚੈੱਕ ਕਰਾਂਗੇ ਜਿਹੜੀ ਇਹਨੇ ਨਸ਼ੇ ਦੀ ਨਸ਼ਾ ਵੇਚ ਕੇ ਕਾਪੀ ਬਣਾਈ ਹੈ ਅਸੀਂ ਉਹਨੂੰ ਬੜੀ ਫੋਟੋਚੇ ਵੀ ਕਰਾਂਗੇ ਸਰ ਇਹ ਜਿਹੜੇ ਇਹਨੂੰ ਫੜਿਆ ਉਹ ਨਸ਼ਾ ਤਸਕਰ ਨੂੰ ਜੀ ਇਹਨੂੰ ਕਿੱਥੋਂ ਫੜਿਆ ਜੀ ਇਸ ਨੂੰ ਜਿਹੜਾ ਹਲੀ ਪੱਟੀਵਾਲ ਰੋਡ ਪੱਟੀਵਾਲ ਰੋਡ ਪੈਂਦੀ ਹੈ ਕਮਾਣਾ ਦੇ ਉਥੋਂ ਇੱਕ ਗ੍ਰਸਤ ਹੋਇਆ ਸਰ ਇਹਦਾ ਨਾਮ ਕੀ ਹੈ ਇਹਦਾ ਪਿੰਡ ਕਿਹੜਾ ਅਨਮੋਲ ਸਿੰਘ ਪੁੱਤੋ ਸੁਖਵਿੰਦਰ ਸਿੰਘ ਹੈ ਪਿੰਡ ਕਿਮਾ ਖੁੱਡੀ ਦਾ ਇਹ ਜਿਹੜਾ ਪਾਸਟਲ ਸ਼ੁਰੂ ਹੈ ਉਹ 82 ਨੰਬਰ ਹੈ। ਫਾਲ ਦਾ 58 88 88 ਟਾਕ 88 ਟੋਬੀ ਅੰਡਰ ਸੈਕਸ਼ਨ ਇੰਸਪੈਕਟਰ ਇਹ ਸਰਕਾਰ ਕਰਤਾ ਕੀ ਜਿਗਾ ਹੈ। ਅਨਫਰਟਿਨਲੀ ਇਹ ਇੰਡੀਅਨ ਆਰਮੀ ਦਾ ਜੁਦਾ ਅ ਕੰਡ ਇੰਮਾਨ ਹੈ। ਹਾਂਜੀ ਸਰ ਇਹ ਦਾ ਕੋਈ ਪਿਸ਼ੋਕੜ ਕੋਈ ਕ੍ਰਿਮੀਨਲ ਆ ਰਿਹਾ ਹੋਵੇ ਜਾਂ ਕਿਸੇ ਦੇ ਪਰਿਵਾਰ ਦਾ ਕੋਈ ਕੋਈ ਕ੍ਰਿਮੀਨਲ ਕੋਈ ਨਿਸ਼ਾਨ ਨਹੀਂ ਆਇਆ ਬਟ ਇਹ ਇਥਾ ਜਾਦਾ ਜਿਹੜੇ ਜਿਹੜੀ ਅਮੀਰ ਹੁੰਦੇ ਚੱਕਰ ਵਿੱਚ ਇੱਕ ਤਾਂ ਦੇ ਗਿਆ ਇਹ ਕੋ ਡਰਗ ਮੰਨੀ ਵੀ ਫੜੀ ਕਈ ਕੋ ਸਰ ਆਹ 831 3100 3190 ਰੁਪਏ ਦੇ ਡਰਗ ਨਹੀਂ ਲਾ ਸਰ ਇਹਨੇ ਜਿੱਥੋਂ ਲਿਆਂਦੀ ਸੀ ਉਹਦੇ ਬਾਰੇ ਵੀ ਕੋਈ ਤੁਹਾਨੂੰ ਦੱਸਿਆ ਜਾਂ ਜਿਹਨੂੰ ਗਾੜੀਏ ਨੇ ਵੇਚਣੀ ਸੀ ਜੀ ਅਸੀਂ ਇਸ ਨੂੰ ਅਦਾਜ ਪੇਸ਼ ਕੀਤਾ ਮਾਨ ਲਿਆ ਹੈ ਜਿਹੜਾ ਅਪਾਰਟਮੈਂਟ ਰਿਹਾ ਸੀ ਨਾ ਅਸੂਲ ਤਾਂ ਅਸੀਂ ਸੁਣਨੀ ਕਰਾਂਗੇ ਇਹ ਜਿਹੜੀ ਵੀ ਬੈਕਪੋਰਟ ਫੌਲਡ ਨਹੀਂ ਜਗਿਆ ਜੀ ਉਹ ਨੋਟ ਨਹੀਂ ਮਾਰ ਰਿਹਾ ਸਰ ਕੋਈ ਵੇਚਣ ਵਾਸਤੇ ਤੋਲਣ ਵਾਸਤੇ ਕੋਈ ਕੰਪਿਊਟਰ ਕੰਡਾ ਵਗੈਰਾ ਕੋਈ ਅਜਿਹੀ ਕੋਈ ਚੀਜ਼ ਕੋਈ ਜੀ ਇਹਦੀ ਜਿਹੜੀ ਬਰਾਮੀ ਹੋਈ ਹੈ ਇੱਕ ਕਾਰਦੀਓ ਕੰਪਿਊਟਰ ਕੰਡਾ ਵੀ ਨਾਲ ਰਿਹਾ ਸਰ ਇਹਨਾਂ ਨਾਲ ਕਰ ਕੋਲ ਨਹੀਂ ਕਰਦੇ ਇਹ ਬਾਸ ਇਹ ਜੋ ਮੈਡਲ ਕਰਾਉਣੇ ਦਾ ਸਪਸ਼ਟ ਹੋਏਗਾ ਅਸੀਂ ਨਹੀਂ ਸਾਨੂੰ ਕਿਸੇ ਨੂੰ ਨਹੀਂ ਕਰਦਾ ਜਸਟ ਫੈਟ ਸਰ ਤੁਸੀਂ ਪਬਲਿਕ ਨੂੰ ਕੀ ਇਹ ਪੀਨ ਕਰਨਾ ਹੈ ਉਹ ਨਹੀਂ ਬਲੀ ਸਾਡੀ ਬਿਲਕੁਲ ਹੀ ਪੀਰ ਹੈ ਜੀ ਜਿਹੜਾ ਨਸ਼ਾ ਕੋਈ ਇਸ ਜਨਤਕ ਦਰ ਫਸ ਗਿਆ ਕੁਤ ਤੀਨ ਵਾਲਾ ਹੈਗਾ ਉਹ ਜ਼ਰੂਰ ਆਪਣੇ ਤੌਰ ਤੇ ਜਿਹੜੇ ਸਰਕਾਰ ਦੇ ਅਪੀਡ ਸੈਂਟਰ ਹੈਗੇ ਉੱਥੀ ਜਾ ਕੇ ਦਵਾਈ ਲੈ ਕੇ ਠੀਕ ਹੋ ਗਏ ਜਾਂ ਹਰ ਨਾਲ ਰਸਤਾ ਕੈਂਪ ਕਰੇ ਅਸੀਂ ਉਸ ਨੂੰ ਉਹਨਾਂ ਸੈਂਟਰਾਂ ਵਿੱਚ ਦਵਾ ਕੇ ਠੀਕ ਹੋਵਾਵਾਂਗੇ ਤਾਂ ਕਿ ਉਹ ਇਹ ਛੱਡ ਕੇ ਤੇ ਸਮਾਜ ਦੇ ਨਿ ਮੁਖਤਰਾ ਜਾ ਕੇ ਆਪਣੀ ਜੀਵਨ ਜੀ ਕਰੇ ਤੇ ਦੂਜੀ ਤਰਫ ਜੇ ਕੋ ਨਸ਼ਾ ਵੇਚਦਾ ਉਹਦੀ ਕਮਾਈ ਖਾਂਦਾ ਉਹਦੇ ਬਾਅਦ ਸਾਡੇ ਪੁਲੀ ਜਾਂ ਉਹਦੀ ਵਰਨਿੰਗ ਆ ਉਹਦੇ ਵਾਸਤੇ ਜੇਲ ਬਣੀ ਹੈ ਉਸ ਨੂੰ ਉਸੇ ਮੁਖੌਟਾ ਪਜਾਵਾਂਗੇ